ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ। ਤੇ ਪਹੁੰਚੇ ਹਾਂ ਜੀ ਆਪਣੇ ਗੁਰਬਾਣੀ ਦੇ ਵਿੱਚ ਭਗਤ ਨਾਮਦੇਵ ਜੀ ਦਾ ਜ਼ਿਕਰ ਹੁੰਦਾ, ਉਹਨਾਂ ਦੀ ਬਾਣੀ ਵੀ ਹੈਗੀ ਹੈ ਜੀ, ਤੇ ਉਹਦੇ ਸਥਾਨ ਤੇ ਪਹੁੰਚ ਗਿਆ ਜੀ। ਹਨੇਰਾ ਤਾਂ ਗਿਆ ਹੋ ਬੇਸ਼ੱਕ, ਪਰ ਤੁਹਾਨੂੰ ਥੋੜ੍ਹਾ ਥੋੜ੍ਹਾ ਉਹਦੇ ਬਾਰੇ ਜਾਣਕਾਰੀ ਵੀ ਦੇਵਾਂਗੇ ਤੇ ਨਾਲੇ ਉਹ ਮੰਦਿਰ ਦੇ ਦਰਸ਼ਨ ਕਰਾਵਾਂਗੇ ਆਪਾਂ ਤੁਹਾਨੂੰ, ਜਿਹੜਾ ਮੰਦਿਰ ਘੁਮਾਇਆ ਸੀਗਾ, ਸਮਝ ਲਓ ਨਾਮਦੇਵ ਨੇ ਘੁਮਾਇਆ ਲਾ ਲਓ ਜਾਂ ਉਹਨਾਂ ਦੇ ਗੁਰੂ ਗੁਰੂ ਨੇ ਘੁਮਾਇਆ, ਜਿਹਨੂੰ ਉਹ ਯਾਦ ਕਰਦੇ ਸੀਗੇ। ਬਹੁਤ ਲੰਬੀ ਟੌ- ਚੌੜੀ ਸਟੋਰੀ ਹੈਗੀ ਨਾਮਦੇਵ ਜੀ ਦੀ, ਜਿਹੜੀ ਕਿ ਤੁਸੀਂ YouTube ਦੇ ਉੱਪਰ ਸਰਚ ਕਰ ਸਕਦੇ ਹੋ ਸਟੋਰੀ ਦੇ ਬਾਰੇ। ਕੁਛ ਨਾ ਕੁਛ ਮੈਂ ਵੀ ਚਾਨਣਾ ਪਾਊਂਗਾ ਉਹਦੇ ਲਈ। ਪਹੁੰਚ ਚੁੱਕੇ ਹਾਂ ਤੇ ਇੱਥੇ ਕੁਛ ਸੇਵਾਦਾਰ ਹੈਗੇ ਤੇ ਇੱਥੇ ਚੱਕੀ ਵੀ ਹੈਗੀ ਹੈ, ਤੇ ਤੁਹਾਨੂੰ ਮੈਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰੂੰਗਾ ਆਪਣੇ ਵੱਲ ਤੇ ਪੂਰੀ, ਕਿਉਂਕਿ ਨਾਮਦੇਵ ਦੇ ਮੰਦਿਰ ਦੇ ਵਿੱਚ ਆਉਣ ਦਾ ਕਾਰਨ ਸਾਡਾ ਇਹ ਹੈਗਾ ਵੀ ਉਹ ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਬਾਣੀ ਦਰਜ ਹੈ, ਤੇ ਬਾਣੀ ਹੈ ਜਿਹੜੀ ਉਹਦੇ ਸ਼ਬਦ ਵੀ ਮੈਨੂੰ ਥੋੜ੍ਹੀ ਜਿਹੀ ਇੱਕ ਮਿਸਟੇਕ ਹੈ ਵੀ ਗਲਤ ਸ਼ਬਦ ਨਾ ਪੜ੍ਹਾਂ, ਤਾਂ ਕਰਕੇ ਫਿਰ ਮੈਂ ਹਾਲ ਤੁਹਾਨੂੰ ਨਹੀਂ ਬੋਲ ਪਾ ਸਕਦਾ ਉਹ ਸ਼ਬਦ, ਤੇ ਇੱਥੇ ਲਿਖੇ ਹੋਏ ਹੈਗੇ ਆ ਤੇ ਮੈਂ ਤੁਹਾਨੂੰ ਉਹ ਸ਼ਬਦ ਪੜ੍ਹ ਕੇ ਸੁਣਾਊਂਗਾ ਫਿਰ ਮੈਂ ਆ ਜਾਣਾ ਉਹ। ਤੇ ਇੱਥੇ ਜਿਹੜੀ ਸਟਾਰਟਿੰਗ ਹੈ ਉਹ ਹੈਗੀ ਜੀ, ਇਹ ਹੈਗੀ ਚੱਕੀ, ਉਸ ਸਮੇਂ ਦੀ ਚੱਕੀ ਹੈ ਇਹ ਜਿਸ ਸਮੇਂ ਨਾਮਦੇਵ ਜੀ ਇੱਥੇ ਆਏ ਸੀ। ਅੱਛਾ, ਘੁਮਾ ਲਓ ਪਹਿਲਾਂ ਤੁਸੀਂ ਆਪਣਾ ਉਹ ਕਰੋ।
ਇੱਕ ਗੇੜਾ ਮੈਂ ਵੀ ਹੋਰ ਦੇ ਦਈਏ ਫਿਰ, ਹਨਾ? ਹੋਰ ਇੱਕ ਗੇੜਾ ਹੋਰ ਦੇਣ ਤੇ ਫੇਰ ਹੀ ਗੱਲ ਬਣੂ।
ਕਿਆ ਬਾਤ ਹੈ। ਅੱਛਾ, ਜੇ ਜੇ ਹੋ ਸਕਦਾ ਨਾ ਤਾਂ ਮਹਾਰਾਜ ਤੁਸੀਂ ਸਿਰ ਤੇ ਕੱਪੜਾ ਕੁਪੜਾ ਲੈ ਲਓ ਕੋਈ, ਹੈ ਨਾ? ਠੀਕ ਹੈ ਜੀ।
ਬਾਕੀ ਇਹ ਸਾਰਿਆਂ ਨੂੰ
ਜਮਾਂ ਹੀ ਉਹ ਨਹੀਂ, ਦੇਖੋ ਤੁਸੀਂ ਕਿਸੇ ਦੀ ਰੀਸ ਨਹੀਂ ਕਰਨੀ, ਆਪਾਂ ਗੁਰੂਆਂ ਗੁਰੂਆਂ ਕਰਕੇ ਆਏ ਹਾਂ ਆਪਾਂ, ਹਨਾ ਜੀ। ਜੀ ਜੀ ਜੀ
ਲਓ ਜੀ, ਲੈ ਚੱਲੋ ਗੇੜੇ। ਵਾਹਿਗੁਰੂ, ਇਹ ਵੀ ਗੇੜਾ।
ਦੇਖੋ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਲੱਗੀ ਹੋਈ ਹੈ ਨਾਲ, ਠੀਕ ਹੈ ਨਾ? ਆਪਾਂ ਤਾਂ ਉਹਦਾ ਉਹਦੀ ਕਦਰ ਕਰਨੀ ਹੈ ਆਪਾਂ ਨੇ।
ਇਹ ਉਮਰ
ਲਓ ਜੀ, ਚੱਲ ਵੀ ਮੁੰਡਿਆ, ਆ ਦੇਖ ਲੱਗ ਗਿਆ ਜ਼ੋਰ ਸਾਰਾ ਹੀ।
ਹੈ ਕਿਹੜਾ ਜੀ?
ਹਾਂ, ਬਣਾਉਂਦਾ ਤੇਰੀ ਫੋਟੋ ਖਿੱਚਦਾ, ਖੜਦਾ।
ਵਾਹਿਗੁਰੂ ਸੱਚੇ ਪਾਤਸ਼ਾਹ।
ਇੱਧਰ ਆ ਗਿਆ ਜੀ।
ਧੰਨ ਗੁਰੂ ਨਾਨਕ।
ਮਹਾਰਾਜ ਜੀ, ਹੁਣ ਕਿੱਦਣ ਦਾ ਸਾਹ ਲੈਣਾ ਤੇ ਗੇੜੇ, ਇਹ ਵੀ ਪੀ ਲੂਗੇ, ਇੱਕ ਬੋਰੀ ਮੈਨੂੰ ਲੱਗਦੀ ਆ।
ਪੀ ਲੂੰਗੇ।
ਹਾਂਜੀ ਹਾਂਜੀ। ਨੇਤਰ ਬਾਈ ਨੂੰ ਤਾਂ ਮੱਕੀ ਉਹ ਪਾ ਦਿਓ ਵਿੱਚ।
ਲਿਆ ਤੇਰੀ ਫੋਟੋ ਖਿੱਚਣਾ।
ਹਾਂਜੀ।
ਫੋਟੋ ਹੋ ਗਈ।
ਨੇਤਰ ਬਾਈ ਨੂੰ ਮੱਕੀ।
ਚੱਲ ਬਾਬੇ।
ਨੇਤਰ ਬਾਈ ਕੋਈ ਮੋਟਾ ਅਨਾਜ ਦੇਣਾ ਪੈਣਾ ਨੇਤਰ ਬਾਈ ਨੂੰ।
ਉਹ ਯਾਰ ਕਲੀਨ ਅਪ ਕਹਿਣ ਨੂੰ ਕਹਿੰਦਾ ਯਾਰ, ਇਹ ਚੱਕਰ ਕੋਈ ਇਹਦੇ ਵਿੱਚ ਤੇ ਲੈ ਲਈ, ਮੈਂ ਇਹ 'ਚ ਖਿੱਚ ਦੇਣਾ ਫੋਟੋ ਤੇਰੀ। ਹੋ ਚੱਲ ਨੇੜੇ ਹੋ। ਚਲੋ ਵੀ ਆ ਜਾਓ, ਫੋਟੋ ਕਰਾ ਲਓ। ਚਾਚੇ ਯਾਰ ਤੂੰ ਤਾਂ ਬਹੁਤ ਹੀ ਜ਼ਿਆਦਾ ਕਾਹਲਾ ਹੁੰਦਾ। ਲੈ ਮੈਂ ਫੋਟੋ ਲੱਗਿਆ ਖਿੱਚਣ ਤੁਹਾਡੀ, ਆ ਜਾਓ ਵਿੱਚ ਨੂੰ, ਹੋ ਜਾ ਵਿੱਚ ਬਾਬਿਓ। ਹਾਂ ਵਾਹਿਗੁਰੂ, ਹੁਣ ਤੂੰ ਉਹ ਵੀ ਤਾਂ ਉਹ ਕਰ ਲਿਆ, ਹੋ ਗਈ ਇੱਕ ਫੋਟੋ, ਨਾਲੇ ਵੀਡੀਓ ਚੱਲ ਰਹੀ, ਨਾਲੇ ਤੁਹਾਡੀ ਫੋਟੋ ਖਿੱਚਣੀ ਆ।
ਠੀਕ ਹੈ ਨਾ? ਤੇ ਥੋੜ੍ਹਾ ਜਿਹਾ ਕੁ ਦਰਅਸਲ ਇੱਥੇ ਚਾਨਣਾ ਜਿਹਾ ਪੈ ਰਿਹਾ ਜਿਹੜਾ ਉੱਪਰ ਚਾਚਾ ਬਾਹੂ ਆ ਗਈ ਵਿੱਚ ਲੈ।
ਚਾਚਾ ਵੀ ਰਹਿ ਗਿਆ ਸਾਡਾ, ਚਾਚਾ ਭਾਉ
ਇਹ ਆ ਲਓ ਜੀ, ਤੇ ਵਿੱਚ ਹੁਣ ਥੋੜ੍ਹੀ ਚੱਕੀ ਸਵਾਰ ਕੇ ਲਵਾਂ ਵਿੱਚ। ਹਾਂ ਲਓ ਜੀ, ਆ ਲਓ ਜੀ, ਲਓ ਜੀ ਵੀਰਾ ਜੀ, ਆ ਜਾਓ।
ਲਾ ਦੇ ਕਰ
ਵਾਹਿਗੁਰੂ ਦਾ ਸ਼ੁਕਰਾਨਾ ਜੀ। ਇੱਥੇ ਹੈਗਾ ਜੀ ਪੰਜ ਸੌ ਇੱਕ ਰੁਪਈਏ ਇੱਕ ਦਿਨ ਦੇ ਫੁੱਲਾਂ ਦੀ ਭੇਟਾ ਜੀ, ਇੱਕ ਸੌ ਇੱਕ ਰੁਪਈਆ ਸੌ ਰੁਪਈਆ ਲੰਗਰ ਦੀ ਭੇਟਾ ਜੀ, ਗਿਆਰਾਂ ਸੌ ਰੁਪਏ ਮਹਾਸ਼ਿਵਰਾਤਰੀ ਵਾਲੇ ਲੰਗਰ ਦੀ ਭੇਟਾ ਜੀ। ਛੋਟੀ ਜਿਹੀ ਭੇਟਾ, ਜ਼ਿਆਦਾ ਨਹੀਂ ਰੱਖੀ ਵੀ ਇਹਨਾਂ ਨੇ। ਤੇ ਬਾਬਿਆਂ ਦੀ ਸੇਵਾਦਾਰਾਂ ਦੀ ਫੋਟੋ, ਸੰਤ ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਵਾਲਿਆਂ ਦੀ, ਤੇ ਇੱਧਰ ਇਹਨਾਂ ਦੀ ਤਸਵੀਰ ਲੱਗੀ ਹੋਈ ਜੀ ਇੱਥੇ।
ਅੱਛਾ ਜੀ।
हाँ
ये हमारे बाबा है यहाँ के,
हाँ, ये आ, आ, जो आपका है, हाँ आपका बाबा इधर, ठीक है।
ये चलाते हैं। और ये आओ अपने नांदेड़ के।
हाँ, और नांदेड़ से है वो, बोल दिए वो आपके बाबा जी <laughs> हमारे बाबा जी ये है।
नहीं नहीं, ये हम नहीं नहीं जो चलाते हैं वो वो तो बाबा जी आपने है ही मालूम है। तो सकता है होता नहीं, जो चलाता है तो उसको तो उसको देखना पड़ेगा।
हाँ सही में सही में सही में सही में आपकी बात सही है।
ਵੀਰੇ, ਕਣਕ ਅੰਦਰ
हाँ
हमारा ये चलता
ਪਈ, ਅੰਦਰ ਪਈ ਨੂੰ
हाँ,
है चार हजार पुराना चलता है।
ਕਣਕ ਅੰਦਰ ਪਈ ਪਈ
नहीं नहीं, ਹੁਣ ਪੀਣੇ ਪਾਉਣੇ ਵਾਲਾ ਚੱਕਰ ਚ ਨਾ ਪੈ।
ਨਾ ਦੇਖਦੇ ਆ। ਮੈਂ ਕਿਹਾ ਤੈਨੂੰ ਮੈਂ ਦੇਖਦਾ ਸੱਚੀ।
हाँ, ये घर है हमारा,
ये इनका घर है।
ਅੱਛਾ ਅੱਛਾ ਅੱਛਾ।
नहीं
ये आठ सौ साल पुराना घर है।
ਜੀ ਜੀ ਜੀ।
बाबा जी को आके सिर्फ सात सौ साल हो गए, इसके पहले भी सौ साल डेढ़ सौ साल पहले हमारा घर है ये।
ਇਹ ਹੁਣ ਹਿੰਦੀ 'ਚ ਲਿਖਿਆ ਹੋਇਆ ਸਾਡਾ ਥੋੜ੍ਹਾ ਜਿਹਾ ਹਿੰਦੀ ਵਾਲਾ ਔਖਾ।
ਆਪਣੇ ਪੰਜਾਬੀ ਦੇ ਵਿੱਚ ਵੀ ਹੈ ਕਿਤੇ ਲਿਖਿਆ ਵਾ, ਜਿਹੜਾ ਦੋਹਰਾ ਲਿਖਿਆ ਵਾ ਸੀ ਨਾ।
ਹਾਂ।
ਹਾਂ, ਉਹ ਦੋਹਰੇ ਦਾ ਮੈਨੂੰ ਪੂਰੇ ਉਹ ਨਹੀਂ ਆ ਰਹੇ ਹੈਗੇ।
तुम थोड़ा बैठो हुए, मैं थोड़ा उसको समझा जाएगा, ठीक नहीं?
हाँ हाँ, बुला बुला दीजिए बुला दीजिए बुला दीजिए बुला दीजिए बुला दीजिए।
बढ़िया
ਚਲੋ ਚਾਚੇ ਬੈਠਣ ਨੂੰ ਕਹਿੰਦੇ, ਉਹ ਤੁਹਾਨੂੰ ਇਤਿਹਾਸ ਦੱਸਣਗੇ ਉਹ।
नहीं नीचे
ਨਾ कोई बात नहीं, कोई दिक्कत नहीं, नीचे बैठ जाएंगे।
कोई बात
भगवान के बराबर थोड़ो बैठेंगे यहाँ।
नहीं, ऐसा थोड़ी होता है बाबा जी।
ਉਹ ਛਿੰਬੇ ਕੇ ਘਰ ਜਨਮ ਕਾਹੇ ਪਾਇਓ, ਇੱਦਾਂ ਦਾ ਕੁਛ ਸ਼ਲੋਕ ਆ ਉਹ ਜੀ। ਇਹ ਦੱਸਣਗੇ ਆਪਾਂ ਨੂੰ ਸਟੋਰੀ ਕੁਛ ਥੋੜ੍ਹੀ ਜੋ ਵੀ ਹੈ।
बाबा जी, ये जो यहाँ बाबा जी नामदेव जी आए थे, हाँ, ये चक्की को हो गए ग्यारह सौ साल
ਨਾਮਦੇਵ ਜੀ, ਠੀਕ ਹੈ। ਹੂੰ ग्यारह सौ साल पुरानी चक्की है वो, ठीक है,
चक्की है। बाबा जी को आने को हो गए यहाँ साढ़े सात सौ साल।
ओके।
इसके पहले चक्की थी, जब लाइट या बिजली कोई नहीं थी।
उससे पहले ही चक्की थी ये, यहाँ पे चलती थी, कुछ भी नहीं थी, बल्द के साथ चलती होगी या कैसे भी चलती होगी ना।
हाँ, उसको बैल लगा के पीसते थे पीसते थे।
हाँ, बैल लगाकर, ठीक है, हाँ। हम्म
जब बाबा जी को या भगवान ने जो इस बहत्तर बार दर्शन दिया, उसका विट्ठल भगवान, हाँ, उसी उसने बोला कि गुरु करने के लिए यहाँ आना चाहिए।
जी हाँ, विट्ठल भगवान के नाम से, बिल्कुल सही बात है
गुरु इनका गुरु यहाँ था, औंढा नागनाथ, इसी गांव में गुरु करने के लिए यहाँ आए थे।
जी जी, ठीक है ठीक है जी, ठीक है
जब गुरु करने आए तब इस मंदिर, इतना जो बड़ा मंदिर है,
जी आप पिछले बैक साइड में मेरे को पता, जाएंगे वहाँ पे।
मैं देखा, हाँ, ये पहले पूरब में था, ये शिव जी का मंदिर है।
हाँ, ये शिव जी का मंदिर था ना ये?
अभी शिव जी का है बारह, वैसा बदलता है वो।
हाँ, अच्छा अभी भी शिव जी का ही है, ठीक है। हाँ
भारत में जो बारह ज्योतिर्लिंग होते हैं पूरे इंडिया में बारह ही है,
जी, पूरे इंडिया में बारह मंदिर है शिव जी के जो बड़े हैं,
उसमें से आठवां है ये,
उसमें से आठवां ये है जी।
आठवां ये है नागेश्वर दारुकावनी।
ये बनवाए किन किन्होंने थे? जब पांडवों ने बनवाए थे, बारह मंदिर बनवाए थे, बारह मंदिर बनवाए थे पांडवों ने, उसमें से आठवां ये बनवाया था।
पांडवों ने बनवाया कृष्ण काल के, हाँ कृष्ण काल के रूप में। हाँ नहीं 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 नहीं, पांडवों ने पूरी बारह नहीं बनाई, कहीं राम ने बनाया रामेश्वर, सेतु बंधे तो रामेश्वर।
हाँ, ओके डन, ठीक है ठीक है ठीक है
जब सीता हरण करने के लिए जा, जाने के लिए जो समुद्र था उस टाइम में उसको जाने का इजाजत नहीं थी, तो उसने भगवान शिव का मंदिर बना दिया, उसको प्रार्थना की कि मुझे सीता तक पहुंचा दो, वो रामेश्वर हो गया।
जी जी। हम्म हम्म जी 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 जी।
तो सिर्फ कृष्ण ने बनाए सभी, लेकिन ये श्री कृष्ण बनवाया।
यानी आपका कहने का मतलब भी जो राम जी थे वो भी शिव जी को मानते थे,
हाँ
ये गल है, ठीक है।
देखो, देवों का देव होता है श्री भगवान महादेव, भोला शंकर होता है वो।
हम्म जी, स, सबसे बड़े है यानी मान कर।
जिसको जब पाते हैं तो भगवान को पाते हैं, वो तो शंकर जी को पाते हैं कि वो सन्यासी भोला थे, उनकी रहने की जगह कहाँ है, शमशान में रहते हैं।
हम्म
हाँ, कोई शरीर नहीं है, कुछ इसमें नहीं है, भस्म रहना ये करना इसका काम था, भगवान वो सब जानते थे।
वो तो वो तो बात हला ओ चलो।
वो
तब इधर गुरु करने के लिए जब आए वो,
हाँ, जब ये गुरु करने के लिए यहाँ आए थे, तो जब आए यहाँ तो ऐसे रूप में आए थे कि हाथ में ताल, की मोला ऐसे बना के आए थे।
हाँ जैसे वो, हाँ ठीक है, सन्यासी टाइम में।
तो यहाँ हाँ, तो इसमें कैसा था, पंडित लोगों का यहाँ काम रहता था, पूजा पाठ करना ये करना।
हम्म, हाँ उनका काम तो है। हाँ हम्म
जब ये आ गए तो इनके सामने बहुत भीड़ लग गई, भजन कीर्तन करने लगे।
हाँ, अच्छा गाने गाने के कारण लालो शब्द है ना।
हाँ, और शंकर जी का क्या होता है उन लोगों का जप तप करना, समझे क्या?
हम्म
और इनका कैसा है, वाहे गुरु वाहे गुरु ऐसा बात नहीं करता, उनको अच्छा नहीं, हाँ इनको अच्छा नहीं करना नहीं।
हाँ ऐसे ऐसे लगा लो। हाँ कुछ भी विठल विठल कहते थे, हाँ, उनको अच्छा नहीं लगा,
ये बोले भाई यहाँ से करना नहीं, हाँ यहाँ बहुत भीड़ हो रही है, गर्दी हो रही है, हमको डिस्टर्ब हो रहा है, और तुम कहाँ से आ रहे हो, कौन हो, को हाँ, कौन को पता है, कौन जाति हो, कहाँ से आ रहे हो तुम, तुम यहाँ मत करो, पीछे बहुत जगह पड़ी है, वहाँ जा वहाँ जाके रुक जाओ।
ये ऐसा काम नहीं करना इधर। हाँ हाँ, हमारे को क्या पता कौन से धर्म से हो, कैसे हो। हाँ हाँ, मंदिर के पीछे बहुत जगह पड़ी है, वहां पे चले जाओ जी।
बाबा जी बोले ठीक ठीक बात है, जो आपकी इच्छा है, मैं तो इतनी दूर से आया, चार सौ किलोमीटर दूर से, पंढरपुर से, बाबा जी का गांव है पंढरपुर, भगवान जी का, वहाँ से आया हूँ मैं पैदल।
हाँ जी जी जी
आप कहते आपकी जी इच्छा होगी तो वैसा।
जी
वो पीछे जाके बैठे, लेकिन भगवान को अच्छा नहीं लगा, इतना दूर से मेरा बंदा आया है, इतना दूर से मेरा बंदा आया है और मेरे लिए आया, तुमने समझ ही नहीं पाया।
जी हाँ जी हम्म
तो इतना बड़ा पूरा पत्थर का मंदिर पूर्व दिशा से पश्चिम दिशा हो गया।
हम्म। अच्छा, पूर्व दिशा में पहले इसका एंट्री गेट हुआ करता था।
हाँ, अभी भी है, अभी भी है, इंडिकेट पूर्व भी है, अभी पश्चिम बना दिया है तो अभी पश्चिम भी है, लेकिन पहले पूर्व दिशा में था।
अच्छा,
और अपने जितने ही भारत के इंडिया में, भारत इंडिया आपको मराठी भाषा समझे ना, हाँ, ये जो कुंड होता है
ओके। हम्म हाँ समझ गया। हाँ, वो कुंड पूर्व में होता है, सामने में होता है।
पीछे पूर्व सामने होता है, पर अपने ये पीछे है अभी भी।
हाँ बिल्कुल।
और इस हिसाब से पीछे हो गया ये। हाँ
अभी भी पीछे है, क्योंकि वो भी वही उम्र का है। इसकी उम्र है पचपन सौ हज़ार साल, उसकी उम्र पचपन सौ हज़ार है, तो वो बदल गया, लेकिन ये वही जगह पर रहा है।
हाँ हाँ
देखो खाली मंदिर घूम गया, बाबा जी घूम गए, भगवान घूम गया, हाँ तो वही वहीं रह गया।
हाँ, यही बात है। उल्टा तो कोई उल्टा तो कोई बनाएगा ही नहीं। हाँ
उसके बाद में जो बाबा जी यहाँ आके रुके, देखिए वो जो वहाँ कम से कम दस बारह दिन रहे थे ना, यहाँ आके रुके, देख रहे थे कि यहाँ बैल लगा के पीटते थे,
जी जी
बिजली नहीं थी, कुछ नहीं थी, तो बैल लगा के पीटते थे।
हम्म ठीक है।
देख लिया उन्होंने, संगत जा रही है, भूख जा रही है, हो रहा नहीं, बैल को हो रहा नहीं, कुछ हो रहा नहीं। तो उसने कहा कि मेरे से कुछ सेवा होना चाहिए, कुछ नहीं, हाँ कुछ भी सेवा कर जाए, कुछ नहीं किया उन्होंने।
हाँ जी, मैं मैं भी सेवा करनी है इसमें। हाँ,
विठ्ठल विठ्ठल नाम बोल के इसको हाथ लगा दिया तो चक्की ऑटोमेटिक साढ़े तीन दिन चलने लगी और पूरी संगत को खाना खिला दिया बाबा जी ने, जितना था उतना अनाज खिला के खिला दिया।
अपने आप ही चलने लगे। हम्म हम्म जी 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 जी
ये यहाँ की कहावत है। और यहाँ जो रहते थे, यहाँ के जो अत्याचार और ये उनको अच्छा नहीं लगा था, क्योंकि इनको सबकी प्यारी भाषा आपकी पंजाब की लगी थी, इसलिए इन्होंने महाराष्ट्र छोड़ दिया।
हम्म हम्म
इनका गांव जन्मदिन हमारे चालीस किलोमीटर दूर है, बाबा जी का जन्म स्थान हमारे गांव से सिर्फ चालीस किलोमीटर दूर है।
हम्म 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 ओके।
है कौन सा? नरसिंह नामदेव।
नरसिंह नामदेव कि, कितनी दूरी में है?
गए थे आप? चालीस किलोमीटर है।
चालीस किलोमीटर। ठीक है।
हाँ आप गए नहीं अभी? जाना है क्या?
नहीं, जाएंगे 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 जाएंगे।
जाना है क्या? सिर्फ चालीस किलोमीटर दूर है, वहाँ उनकी जन्मदिन होगा। लेकिन बाकी जो ज़्यादा दिन रहे तो आप पूरे पंजाब में रहे हैं। गुरदासपुर में जो गुरामपुर आता है वहाँ तो हो रही है, वहीं रहे, वहीं वहाँ का जोत गिरी है, जोत हो गई है, उसका पूरा इतिहास उनको मालूम है।
हाँ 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 हम्म हम्म
यहाँ जो होगा ये इतिहास ऐसा है। एक बार प्यार से बोले वाहिगुरु खालसा वाहिगुरु।
ਵਾਹਿਗੁਰੂ ਜੀ ਦੀ ਫਤਿਹ।
बाबा जी ये जो फूल चढ़ते हैं,
ਸਾਡਾ
ਹਾਂਜੀ
ये जो फूल श्रृंगार करता है भगवान को, इसकी एक सौ रुपये हरदास होती है, हम रोज
ਹਾਂਜੀ
जी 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 समझ गया बात आपकी।
खरीद के लाते हैं। आपकी अगर दिल की इच्छा हो तो इस मोबाइल पे इस पे नंबर लिखना, नाम नाम और नंबर लिखना।
हाँ ठीक है
जिस दिन तुम्हारा नंबर आएगा उस दिन तुम्हारे को फोन करके हम बता देंगे बाबा जी तुम्हारे नाम से हमारी हरदास हो गई है और आपके घर की तरफ से हो गया है।
ठीक है ठीक है सर, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
इच्छा हो तो कर देना, कोई बात नहीं।
ਚਲੋ ਜੀ, ਇਹ ਵੀ ਗੱਲ ਕਲੀਅਰ ਹੋ ਗਈ ਆਪਣੀ।
ਬਾਬਾ ਨਾਮ
ਤੇ ਹੁਣ ਤੁਹਾਨੂੰ ਅੱਗੇ ਦੱਸਦੇ ਹਾਂ ਆਪਾਂ ਸਟੋਰੀ ਥੋੜ੍ਹੀ ਜਿਹੀ ਇੱਕ।
ਇਹ ਸਾਰੀ
ਇਹ ਐਂਟਰੀ ਗੇਟ ਆ ਜੀ। ਹਨੇਰੇ ਵਿੱਚ ਤੁਹਾਨੂੰ ਹੁਣ ਵੀਡੀਓ ਤੋਂ ਘੱਟੇ ਦਿਖਣੀ ਆ। ਹਾਂ, ਇੱਥੇ ਨਹੀਂ ਜਾਣਾ। ਬਿਲਕੁਲ ਬਿਲਕੁਲ ਬਿਲਕੁਲ। ਵਾਹਿਗੁਰੂ ਭਲਾ ਕਰੇ। ਹੂੰ ਵਾਹਿਗੁਰੂ। ਲਓ ਜੀ, ਆਹ ਹੈਗਾ ਮੰਦਰ। ਇਹਦਾ ਕੁਛ ਹੁਣ ਮੇਰੇ ਖਿਆਲ 'ਚ ਉਹ ਲੱਗੇ ਕਰਨ ਜੀ। ਹੂੰ। ਲਓ ਜੀ, ਆਹ ਮੰਦਰ ਹੈ ਜੀ। ਇਸ ਮੰਦਰ ਦੇ ਵਿੱਚ ਨਾਮਦੇਵ ਜੀ, ਮਤਲਬ ਇਸ ਇਸ ਨਗਰ ਦੇ ਵਿੱਚ ਨਾਮਦੇਵ ਜੀ ਦਾ ਕੋਈ ਗੁਰੂ ਸੀਗਾ ਜੀ, ਤੇ ਬਿੱਠਲ ਬਿੱਠਲ ਕਰਕੇ ਉਹ ਮੰਨਿਆ ਕਰਦੇ ਹੁੰਦੇ ਸੀਗੇ ਭਗਵਾਨ ਨੂੰ।
ਲਓ ਜੀ, ਹੁਣ ਨੇਤਰ ਵੀ ਗੁਰੂ ਵੀਡੀਓ ਤੇ ਐਨ ਵਧੀਆ ਤਰੀਕੇ ਨਾਲ ਚੱਲਦਾ ਤੇ ਉਹ ਦੱਸਿਆ ਹੋਇਆ
ਤੇ ਜਿਹੜਾ ਹੁਣ ਮੈਂ ਤੁਹਾਨੂੰ ਦੱਸਣ ਲੱਗਿਆ ਗੱਲ ਵੀ ਇਹ ਜਿਹੜਾ ਮੰਦਿਰ ਦਾ ਮੂੰਹ ਸੀਗਾ ਪਹਿਲਾਂ ਇਹਦਾ ਇਸ ਸਾਈਡ ਨੂੰ ਸੀਗਾ, ਇੱਧਰਲੀ ਸਾਈਡ ਜਿੱਧਰ ਤੁਹਾਨੂੰ ਮੈਂ ਹੁਣ ਕੁੰਡ ਦਿਖਾ ਕੇ ਲੈ ਕੇ ਆਇਆ, ਮਤਲਬ ਚੜ੍ਹਦੇ ਪਾਸੇ ਨੂੰ ਮੂੰਹ ਸੀਗਾ। ਤੇ ਹੁਣ ਇਹ ਮੰਦਿਰ ਦਾ ਮੂੰਹ ਹੈਗਾ ਜਿਹੜਾ ਸ਼ਿਵ ਦੇ ਪਾਸੇ ਹੈਗਾ। ਉਹਦੇ ਕਾਰਨ ਸੀਗੇ ਜੀ ਕਈ, ਜਿਵੇਂ ਤੁਹਾਨੂੰ ਪਿੱਛੇ ਵੀਡੀਓ ਵਿੱਚ ਉਹ ਜਿਹੜੇ ਉਹਨਾਂ ਨੇ ਮੈਂਬਰਾਂ ਨੇ ਵੀ ਦੱਸੀ ਹੈ ਗੱਲ, ਤੇ ਕੁਛ ਪਰਸੈਂਟ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਦਾ ਵੀ ਜਦੋਂ ਨਾਮਦੇਵ ਜੀ ਆ ਕੇ, ਨਾਮਦੇਵ ਜੀ ਨੂੰ ਪਤਾ ਲੱਗਿਆ ਵੀ ਇਹ ਵੀ ਭਗਵਾਨ ਦਾ ਘਰ ਹੈ। ਸਿੱਧੀ ਜਿਹੀ ਗੱਲ ਤੁਹਾਨੂੰ ਦੱਸਾਂ ਮੈਂ, ਉਹ ਵੀ ਭਗਵਾਨ ਦਾ ਘਰ ਜਾਣਦੇ ਸੀਗੇ, ਤਾਂ ਉਹ ਇੱਥੇ ਆ ਕੇ ਕਹਿੰਦੇ ਵੀ ਚਲੋ ਮੈਂ ਵੀ ਭਗਵਾਨ ਦੇ ਦਰਸ਼ਨ ਕਰਨੇ ਆ। ਤਾਂ ਉਹਨਾਂ ਨੇ ਕੀ ਕੀਤਾ, ਨਾਮਦੇਵ ਜੀ ਨੇ ਕੀਰਤਨ ਕਰਨਾ ਸ਼ੁਰੂ ਕੀਤਾ ਭਗਵਾਨ ਨੂੰ ਖੁਸ਼ ਕਰਨ ਵਾਸਤੇ। ਦੇਖੋ ਕੀਰਤਨ ਕਰਦੇ ਤਾਂ ਰੱਬ ਨੂੰ ਖੁਸ਼ ਕਰਨ ਵਾਸਤੇ ਹੀ ਕਰਦੇ ਆ। ਉਹਨਾਂ ਦੀ ਰਹਿਨੁਮਾਈ ਕੀਰਤਨ ਨੂੰ ਸੁਣ ਕੇ ਇੱਥੇ ਜਿਹੜੀ ਪਬਲਿਕ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਉਂਦੀ ਸੀਗੀ, ਉਹਨਾਂ ਕੋਲ ਕਾਫੀ ਭੀੜ ਲੱਗ ਜਾਂਦੀ ਸੀਗੀ, ਹੈ ਨਾ। ਜਿਹਦੇ ਕਰਕੇ ਹੌਲੀ ਹੌਲੀ ਕੁਛ ਕੁ ਐਸੇ ਹੁੰਦੇ ਨੇ ਬਣੇ ਵੇ ਬੰਦੇ ਜਿਹੜੇ ਕਹਿੰਦੇ ਵੀ ਸਾਨੂੰ ਇਹ ਮਿਲਣੀ ਚਾਹੀਦੀ ਆ ਵਡਿਆਈ, ਜਿੰਨੀ ਵੀ ਮਿਲਣੀ ਚਾਹੀਦੀ ਆ। ਫਿਰ ਉਹ ਬੰਦਿਆਂ ਨੇ ਆ ਕੇ ਉਹਦੇ ਗੱਲ ਮਤਲਬ ਕਿ ਮਾੜਾ ਚੰਗਾ ਵਿਵਹਾਰ ਕੀਤਾ। ਉਹ ਕਹਿੰਦਾ ਵੀ ਤੂੰ ਉੱਠ ਇੱਥੇ ਦੇ, ਕਹਿੰਦਾ ਮੈਂ ਭਗਵਾਨ ਦੇ ਦਰਸ਼ਨ ਕਿਵੇਂ ਕਰੂੰਗਾ? ਕਹਿੰਦਾ ਸਾਨੂੰ ਨਹੀਂ ਪਤਾ। ਉਹਨੂੰ ਮੂਹਰਲੇ ਪਾਸੇ ਤੋਂ ਚੱਕ ਕੇ ਲਿਆ ਕੇ ਇੱਥੇ ਬੈਕ ਸਾਈਡ ਜੰਗਲ ਸੀਗਾ, ਜੰਗਲ ਦੇ ਵਿੱਚ ਉਹ ਉੱਥੇ ਮੰਦਿਰ ਹੈ ਜੀ, ਤੁਹਾਨੂੰ ਦਿਖਾਉਂਦਾ ਮੈਂ ਜਾ ਕੇ। ਮੰਦਿਰ ਦੇ ਵਿੱਚ ਕੋਈ ਠੇਕੇਦਾਰ ਜਿਹੜੇ ਗਲਤ ਅਨਸਰ ਸੀਗੇ, ਉਹਨਾਂ ਨੇ ਚੱਕ ਕੇ ਉਹਨਾਂ ਨੂੰ ਉੱਥੇ ਰੱਖਤਾ। ਉੱਥੇ ਜਾ ਕੇ ਫਿਰ ਰੋਂਦੇ ਆ ਉਹ ਉਹ ਜਿਹੜੀ ਗੱਲ ਰੋਂਦੇ ਸੀਗੇ, ਉਹ ਸ਼ਬਦ ਹੈ ਜਿਹੜੇ ਉਹ ਗੁਰਬਾਣੀ ਦੇ ਵਿੱਚ ਆਪਣੇ ਦਰਜ ਹੈਗੇ ਆ। ਮੈਂ ਹੁਣ ਨਹੀਂ ਬੋਲ ਕੇ ਤੁਹਾਨੂੰ ਦੱਸ ਸਕਦਾ, ਮੈਨੂੰ ਪ੍ਰੋਪਰ ਨਹੀਂ ਪਤਾ। ਉਹਦੇ ਵਿੱਚ ਉਹ ਕਹਿ ਰਹੇ ਵੀ ਮੈਨੂੰ ਨੀਵੀਂ ਜਾਤ ਦੇ ਵਿੱਚ ਕਿਉਂ ਪੈਦਾ ਕੀਤਾ, ਛਿੰਬੇ ਜਾਤ 'ਚ ਮੈਨੂੰ ਕਿਉਂ ਪੈਦਾ ਕੀਤਾ ਤੁਸੀਂ। ਹੈਕਣ ਦੀ ਉਹ ਗੱਲ ਬੋਲਦੇ ਤੇ ਰੋਂਦੇ ਆ ਬਰਾਗ ਦੇ ਵਿੱਚ, ਤਾਂ ਮੰਦਰ ਦਾ ਮੂੰਹ ਹੀ ਘੁੰਮ ਜਾਂਦਾ। ਕਹਿੰਦੇ ਵੀ ਭਗਵਾਨ ਕਹਿੰਦਾ ਵੀ ਤੂੰ ਮੈਨੂੰ ਕਿਸੇ ਜਾਤ ਗੱਲ ਫਰਕ ਨਹੀਂ ਕੋਈ, ਮੈਨੂੰ ਕਿਸੇ ਧਰਮ ਗੱਲ ਫਰਕ ਨਹੀਂ ਹੈਗਾ, ਵੀ ਤੂੰ ਮੈਨੂੰ ਯਾਦ ਕਰਦਾ, ਤੂੰ ਮੇਰਾ ਸੱਚਾ ਭਗਤ ਹੈ, ਵੀ ਮੈਂ ਤੇਰੇ ਵੱਲ ਨੂੰ ਮੂੰਹ ਘੁਮਾਉਂਦਾ। ਤਾਂ ਇਹ ਪੂਰੇ ਮੰਦਰ ਦੀ ਫਾਊਂਡੇਸ਼ਨ ਵੀ ਚੈੱਕ ਕਰਕੇ ਦੇਖ ਲਈ ਸਾਰੀ, ਵੱਡੇ ਵੱਡੇ ਆਲੇ ਤਾਂ ਇਹਦੀ ਫਾਊਂਡੇਸ਼ਨ ਹੈ ਜਿਹੜੀ ਉੱਧਰ ਨੂੰ ਫਰੰਟ ਵਾਲੀ ਸਾਈਡ ਨੂੰ ਹੈ, ਪਰ ਪੂਰੇ ਦਾ ਪੂਰਾ ਮੰਦਰ ਘੁੰਮਿਆ ਹੋਇਆ ਜੀ। ਤੇ ਤੁਹਾਨੂੰ ਹੁਣ ਮੈਂ ਮੰਦਰ ਦਿਖਾਉਂਦਾ ਜਾ ਕੇ, ਜਿੱਥੇ ਲਿਆ ਕੇ ਆਪਣਾ ਨਾਮਦੇਵ ਜੀ ਨੂੰ ਉਹਨਾਂ ਪੰਡਤਾਂ ਨੇ ਜਾਂ ਕੁਛ ਲਾ ਲਓ ਹੈ ਨਾ, ਕੁਛ ਗਲਤ ਅਨਸਰਾਂ ਨੇ ਲਾ ਲਓ, ਉਹਨਾਂ ਨੂੰ ਪਿੱਛੇ ਬਿਠਾ ਲਿਆ ਸੀਗਾ। ਤੇ ਉਹਨਾਂ ਦੇ ਨਾਂ ਦਾ ਮੰਦਰ ਉਹ ਛੋਟਾ ਜਿਹਾ ਬਣਿਆ ਵਾ। ਪਰ ਹੁਣ ਇਹ ਸੋਚੋ ਤੁਸੀਂ ਵੀ ਗੱਲ ਇੱਦਾਂ ਹੈ ਵੀ ਆਪਣਾ ਕਹਿੰਦੇ ਆਪਣਾ ਆਪਣਾ ਹੁੰਦਾ ਹੈ ਨਾ, ਤਾਂ ਇਹਦੀ ਕੇਅਰ ਨਹੀਂ, ਇੱਥੇ ਨਹੀਂ ਮੱਥਾ ਟੇਕਦੇ ਲੋਕ। ਸ਼ਿਵ ਜੀ ਮੰਦਿਰ ਦੇ ਵਿੱਚ ਇੱਧਰ ਦੇ ਮੱਥਾ ਟੇਕਦੇ ਨੇ ਸਾਰੇ, ਬਟ ਪਰ ਇੱਥੇ ਮੱਥਾ ਬਹੁਤ ਘੱਟ ਟੇਕਦੇ ਨੇ ਜਿਹੜੇ ਹੈਗੇ ਨੇ। ਤੇ ਆਪਣੇ ਸਿੱਖ ਭਾਈਚਾਰੇ ਵਾਲੇ ਵੀ ਆਉਂਦੇ ਨੇ, ਉਹ ਵੀ ਇਹ ਮੰਦਿਰ ਦੇ ਵਿੱਚ ਮੱਥਾ ਟੇਕਣ ਨਹੀਂ ਆਉਂਦੇ ਹੈਗੇ, ਉਹ ਵੀ ਇੱਥੇ ਚੱਕੀ ਦੇ ਕੋਲ ਤੇ ਮੁੜ ਜਾਂਦੇ। ਹਾਂ, ਜਾ ਰਹੇ ਜਾ ਰਹੇ ਜੀ ਜੀ, ਜਾਤੇ ਜਾਤੇ ਹਾਂ।
ਤੇ ਇਹ ਹੈਗਾ ਜੀ ਨਾਮਦੇਵ ਜੀ ਦਾ ਮੰਦਿਰ ਇੱਥੇ, ਤੇ ਇੱਥੇ ਬਿਠਾਲਤੇ ਸੀ, ਉਰੇ ਕੀਰਤਨ ਕਰਦੇ ਸੀਗੇ ਬੈਠ ਕੇ। ਇਹ ਹੈਗਾ ਸ਼ਿਵ ਦਾ ਪਾਸਾ ਹੈ ਜੀ ਮੰਦਿਰ ਦਾ, ਜਿਹੜੇ ਸ਼ਿਵ ਦੇ ਪਾਸੇ ਵੱਲ ਨੂੰ ਮੂੰਹ ਹੋ ਗਿਆ ਸੀ। ਇਹ ਪੂਰੇ ਮੰਦਿਰ ਦਾ ਮੂੰਹ ਸ਼ਿਵ ਦੇ ਪਾਸੇ ਵੱਲ ਨੂੰ ਹੋ ਗਿਆ ਸੀ, ਜਦ ਕਿ ਜਿੰਨੇ ਵੀ ਮੰਦਿਰ ਕਹਿਣਾ, ਜਿਵੇਂ ਕਿ ਬਾਰਾਂ ਮੰਦਿਰ ਬਣੇ ਹੋਏ ਸੀਗੇ ਆਪਣੇ ਬਣੇ ਹੋਏ ਹੈਗੇ ਆ ਪੂਰੇ ਭਾਰਤ ਵਰਸ਼ ਦੇ ਵਿੱਚ, ਤਾਂ ਉਹਨਾਂ ਵਿੱਚੋਂ ਇਹ ਇੱਕ ਅੱਠਵਾਂ ਮੰਦਿਰ ਬਣਾਇਆ ਸੀ ਤੇ ਅੱਠਵੇਂ ਮੰਦਿਰ ਦਾ ਮੂੰਹ ਆ ਜਿਹੜਾ ਇੱਧਰ ਨੂੰ, ਬਾਕੀ ਗਿਆਰਾਂ ਮੰਦਿਰਾਂ ਦਾ ਮੂੰਹ ਹੈਗਾ ਜਿਹੜਾ ਉਹ ਚੜ੍ਹਦੀ ਪਾਸੇ ਨੂੰ ਆ।
ਪੂਰਬ ਵਾਲੇ ਪਾਸੇ ਨੂੰ ਜੀ।
ਬਿਲਕੁਲ ਜੀ ਬਿਲਕੁਲ। ਔਰ ਇੱਥੇ ਹੈ ਜੀ ਸਾਫ ਸਫਾਈ, ਤੇ ਇਹਨਾਂ ਦੇ ਮੂਹਰੇ ਵੀ ਜਿਹੜੀ ਸ਼ਬੋਧਤ ਕਰਤੀ ਹੋਈ ਹੈ ਅ, ਸ਼ਿਵਲਿੰਗ ਦੀ ਉਹ। ਤੇ ਇਸ ਜਗ੍ਹਾ ਤੇ ਕਹਿੰਦੇ ਵੀ ਬੈਠੇ ਸੀਗੇ ਤੇ ਆਪਣਾ ਉਰੇ ਸਿਮਰਨ ਕਰ ਰਹੇ ਸੀ, ਇੱਥੇ ਹੀ ਆਪਣੀ ਆਪਣਾ ਰੋਣਾ ਰੋ ਰਹੇ ਸੀਗੇ ਪ੍ਰਭੂ ਦੇ ਅੱਗੇ ਵੀ ਜੇ ਤੁਸੀਂ ਫਿਰ ਮੈਨੂੰ ਕਿਉਂ ਪੈਦਾ ਕੀਤਾ, ਵੀ ਮੇਰਾ ਤੇਰੇ ਨਾਲ ਇੰਨਾ ਪਿਆਰ ਹੈ, ਵੀ ਫਿਰ ਤੂੰ ਮੈਨੂੰ ਇਹ ਜਾਤ 'ਚ ਕਿਉਂ ਪੈਦਾ ਕੀਤਾ, ਜੇ ਇਹ ਜਾਤ ਨੂੰ ਇਹ ਮੰਨਦੇ ਨਹੀਂ ਹੈਗੇ। ਸੋ ਚਲੋ ਜੀ, ਭਗਵਾਨ ਜੀ ਦੇ ਦਰਸ਼ਨ ਹੈ।
सेवा करतो बाबा।
आप हाँ सेवा चाहिए आपको, आप सेवा करते हो इधर, है ना? ठीक है, इनको सेवा देनी पड़ेगी भाई।
चाय पानी पीतो।
हाँ है तेरे बाबे जेब से कुछ दे दो फिर इन्होंने। बोलो वाहेगुरु। देते हैं भाई, देते हैं ना। ठीक है। ये अंदर अगर मंदिर के अंदर जाना तो कितना टाइम लग जाता है अंदर जाकर? मत अच्छा, आधे घंटे में आ जाएंगे भाई।
अभी ज़्यादा टाइम नहीं लगता। हाँ, आधे घंटे से कम, बीस पच्चीस मिनट में।
ठीक ਠੀਕ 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 ਠੀਕ, ਓਕੇ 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 ਓਕੇ। ਲਓ ਜੀ, ਹੁਣ ਅਸੀਂ ਵੀ ਉਹ ਸ਼ਿਵ ਜੀ ਮੰਦਿਰ ਦੇ ਵਿੱਚ ਅਸੀਂ ਵੀ ਮੱਥਾ ਟੇਕ ਕੇ ਆਉਣਾ, ਪਰ ਹੁਣ ਇਹ ਗੱਲ ਹੈ ਬਈ ਅੰਦਰ ਮੈਂ ਵੀਡੀਓ ਵੂਡੀਓ ਤਾਂ ਨਹੀਂ ਬਣਨੀ ਹੈਗੀ। ਵੀਡੀਓ ਤਾਂ ਅਸੀਂ ਹੁਣ ਇੱਥੇ ਤੱਕ ਹੀ ਬਣਾ ਸਕਦੇ ਹਾਂ। ਇੱਕ ਮੇਰਾ ਕੈਮਰਾ ਵੀ ਜਵਾਬ ਦੇਈ ਜਾ ਰਿਹਾ, ਪਤਾ ਨਹੀਂ ਕੀ ਗੱਲ, ਨਵਾਂ ਫੋਨ ਲਿਆ ਹੈ ਬਟ ਕੁਆਲਿਟੀ ਨਹੀਂ ਦੇ ਰਿਹਾ ਹਨੇਰੇ ਵਿੱਚ, ਪਤਾ ਨਹੀਂ ਕੀ ਗੱਲ ਹੈ।